ਇਹ ਤਰਨਤਾਂ ਦੇ ਜਿਮਨੀ ਟੋਣ ਆ ਉਹਦਾ ਮੋਢ ਜਿਹੜਾ ਵਾ ਉਹ ਚਭਾਲ ਤੋਂ ਅਸੀਂ ਜਿਹੜਾ ਵਾ ਅੱਜ ਬੰਨਣ ਜਾ ਰਹੇ ਆ ਸਾਰੇ ਸਾਡੇ ਚਭਾਲ ਵਾਸੀ ਇਕੱਠੇ ਆ ਅਸੀਂ ਘਰ ਘਰ ਜਾ ਕੇ ਘਰ ਘਰ ਵੋਟ ਮੰਗਣ ਵਾਸਤੇ ਇਹ ਜੀ ਮੀਟਿੰਗ ਕੀਤੀ ਗਈ ਆ ਤੇ ਅਸੀਂ ਪੈਦਲ ਚੱਲ ਕੇ ਜਾਵਾਂਗੇ ਘਰ ਘਰ ਹਰ ਇੱਕ ਨੂੰ ਵੋਟ ਨੂੰ ਸੂਚੇਦ ਕਰਾਂਗੇ ਕਿ ਚਭਾਲ ਦੇ ਸਰਦਾਰ ਸਰਬੰਸਰੀ ਚਭਾਲ ਜੀ ਦਾ ਪਿੰਡ ਆ ਉਹਦੀ ਅਣਖ ਤੇ ਆਨ ਤੇ ਸ਼ਾਨ ਨੂੰ ਬਰਕਰਾਰ ਰੱਖਣ ਵਾਸਤੇ ਅਸੀਂ ਹਰ ਕੁਰਬਾਨੀ ਕਰਨ ਨੂੰ ਤਿਆਰ ਆ ਸਾਨੂੰ ਵਿਰੋਧੀਆਂ ਦੇ ਵੀ ਬੜੇ ਮੈਸੇਜ ਆਉਂਦੇ ਆ ਪਰ ਅਸੀਂ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਆ ਕਿ ਛਬਾਲ ਤੋਂ ਹੀ ਜਿੱਤ ਦਾ ਮੋਡ ਬਣਾਗੇ ਤੇ ਛਬਾਲ ਤੋਂ ਵੱਡੀ ਲੀਡ ਨਾ ਦਿਤਾਗੇ ਜਿਹੜਾ ਨਾ ਉਹਨਾਂ ਨੂੰ ਭੇਜਾਂਗੇ ਇਸ ਵਾਸਤੇ ਸਾਰੇ ਅਸੀਂ ਛਬਾਲ ਵਾਸੀ ਇਕੱਠੇ ਆ ਅਸੀਂ ਜਿੱਤਾਂਗੇ ਤੇ ਜਿੱਤਾਂਗੇ ਜਿੰਦਾਬਾਦ ਮੈਂ ਗੁਰਬੀਰ ਸਿੰਘ ਛਬਾਲ ਹਲਕਾ ਤਰਨਤਾਰਨ ਅੱਜ ਅਸੀਂ ਜਿਹੜੀ ਜਿਮਨੀ ਚੋਣ ਹੋ ਰਹੀ ਆ ਤਰਨਤਾਰਨ ਹਲਕੇ ਦੀ ਉਹਦੇ ਸਬੰਧ ਇਕੱਠੇ ਹੋਏ ਆਂ ਕੜੇ ਛਭਾਲ ਦੇ ਜਿੰਨੇ ਮੋਤਬਰ ਨੇ ਸ਼੍ਰੋਮਣੀ ਅਕਾਲੀ ਦਲ ਦੇ ਹੋਰ ਜਿਹੜੇ ਸਾਡੇ ਹਮਦਰਦੀ ਨੇ ਸਾਥੀ ਉਹ ਸਾਰੇ ਇਕੱਠੇ ਹੋਏ ਆ ਸ਼੍ਰੋਮਣੀ ਅਕਾਲੀ ਦਲ ਦਾ ਇੱਥੇ ਮੋਢਿਆ ਪਹਿਲੇ ਪ੍ਰਧਾਨ ਸਰਦਾਰ ਸਰਮਨ ਸਿੰਘ ਛਭਾਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਮੋਢੀ ਸੀ ਅਸੀਂ ਸਾਰੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਤ ਵਾਸਤੇ ਸਾਹ ਸਰਮਨ ਸਿੰਘ ਦੀ ਸੋਚ ਤੇ ਪਹਿਰਾ ਦੇ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਅੱਗੇ ਲਿਆ ਰਹੇ ਆ ਕਿਉਂਕਿ ਜਿਹੜਾ ਪਿਛਲੇ ਸਮੇਂ ਵਿੱਚ ਕੁਝ ਡਾਊਨ ਫਾਲ ਆਏ ਸੀ ਕੋ ਚਵਾਲ ਤੋਂ ਫਿਰ ਮੂਵਮੈਂਟ ਅ ਗੁੱਦ ਸ਼ੁਰੂ ਹੋਇਆ ਅਸੀਂ ਕਾਮਯਾਬ ਕਰਾਂਗੇ ਹੁਣ ਅਸੀਂ ਸਾਰੇ ਚਵਾਲ ਦੇ ਵਰਕਰ ਜਿੰਨੇ ਵੀ ਆ ਇਕੱਠੇ ਹੋਏ ਆ ਕੱਲ ਨੂੰ ਸਾਡੇ ਦਫ਼ਤਰ ਦਾ ਘਟਣਾ ਉਹਦੇ ਸਾਨੂੰ ਸਾਰੇ ਲੋਕ ਸਾਰੀ ਪਬਲਿਕ ਸਾਥ ਦੇ ਰਹੀ ਆ ਅਸੀਂ ਵਧੀਆ ਸਾਡੇ ਆਏ ਗਏ ਜਿੰਨੇ ਵੀ ਲੀਡਰ ਆ ਉਹਨਾਂ ਸਨਮਾਨ ਕਰਾਂਗੇ ਔਰ ਤਕੜੇ ਹੋ ਕੇ ਮਿਹਨਤ ਕਰਕੇ ਸ਼੍ਰੋਮਣੀ ਕਾਲੀਦਾਦੀ ਚੜ੍ਹਦੀ ਕਲਾ ਵਾਸਤੇ ਇਲੈਕਸ਼ਨ ਜਿੱਤਾਂਗੇ ਸਾਡੇ ਉਮੀਦਵਾਰ ਪ੍ਰਿੰਸੀਪਲ ਬੀਬੀ ਸੁਖਵਿੰਦਰ ਕੌਰ ਜੀ ਰੰਦਾਵਾ ਉਹਨਾਂ ਦੀ ਮਿਹਨਤ ਬਹੁਤ ਕਰ ਰਹਾ ਅਸੀਂ ਨਾਲ ਸਾਥ ਦੇ ਰਹੇ ਆ ਅਸੀਂ ਸਾਰੇ ਤਗੜੇ ਹੋ ਕੇ ਸ਼ਰਮਣੀ ਕਲ ਦੀ ਅਕਾਲੀ ਦਲ ਦੀ ਜਿੱਤ ਵਾਸਤੇ ਮਿਹਨਤ ਕਰ ਰਹੇ ਆ ਸੀਟ ਜਿੱਤਾਂਗੇ ਤੇ ਜਿੱਤਾਂਗੇ ਜਿੱਤਾਂਗੇ ਇਹ ਤਰਨਤਾਂ ਦੇ ਜਿਹੜੇ ਜਿਮਨੀ ਟੋਣ ਆ ਉਹਦਾ ਮੋਡ ਜਿਹੜਾ ਵਾ ਉੱਚ ਬਹਾਲ ਤੋਂ ਅਸੀਂ ਜਿਹੜਾ ਵਾ ਅੱਜ ਬੰਨਣ ਜਾ ਰਹੇ ਆ ਸਾਰੇ ਸਾਡੇ ਚਵਾਲ ਵਾਸੀ ਇਕੱਠੇ ਆ ਅਸੀਂ ਘਰ ਘਰ ਜਾ ਕੇ ਕਰ ਕਰ ਵੋਟ ਮੰਗਣ ਵਾਸਤੇ ਇਹ ਜਿਹੜੀ ਮੀਟਿੰਗ ਕੀਤੀ ਗਈ ਆ ਤੇ ਅਸੀਂ ਪੈਦਲ ਚੱਲ ਕੇ ਜਾਵਾਂਗੇ ਘਰ-ਘਰ ਹਰ ਇੱਕ ਨੂੰ ਵੋਟ ਨੂੰ ਸचेत ਕਰਾਂਗੇ ਚਵਾਲ ਦੇ ਸਰਦਾਰ ਸਰਬੰਕ ਸਿੰਘ ਚਵਾਲ ਜੀ ਦਾ ਪਿੰਡ ਆ ਉਹਦੀ ਅਣਖ ਤੇ ਆਨ ਤੇ ਸ਼ਾਨ ਨੂੰ ਬਰਕਰਾਰ ਰੱਖਣ ਵਾਸਤੇ ਅਸੀਂ ਹਰ ਕੁਰਬਾਨੀ ਕਰਨ ਨੂੰ ਤਿਆਰ ਆ ਸਾਨੂੰ ਵਿਰੋਧੀਆਂ ਦੇ ਵੀ ਬੜੇ ਮੈਸੇਜ ਆਉਂਦੇ ਆ ਪਰ ਅਸੀਂ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਆ ਕਿ ਚਵਾਲ ਤੋਂ ਹੀ ਜਿੱਤ ਦਾ ਮੋੜ ਪਨਾਂਗੇ ਤੇ ਚਵਾਲ ਤੋਂ ਵੱਡੀ ਲੀਡ ਨਾ ਦਿਤਾਗੇ ਜਿਹੜਾ ਨਾ ਉਹਨਾਂ ਨੂੰ ਭੇਜਾਂਗੇ ਇਸ ਵਾਸਤੇ ਸਾਰੇ ਅਹੀਂ ਚਭਾਲ ਵਾਸੀ ਇਕੱਠੇ ਆ ਅਹੀਂ ਜਿੱਤਾਂਗੇ ਤੇ ਜਿੱਤਾਂਗੇ ਜਿੰਦਾਬਾਦ ਮੈਂ ਗੁਰਬੀਰ ਸਿੰਘ ਚਭਾਲ ਹਲਕਾ ਤਰਨਤਾਰਨ ਅੱਜ ਅਸੀਂ ਜਿਹੜੀ ਜਿਮਨੀ ਚੋਣ ਹੋ ਰਹੀ ਆ ਤਰਨਤਾਰਨ ਹਲਕੇ ਦੀ ਉਹਦੇ ਸਬੰਧ ਇਕੱਠੇ ਹੋਏ ਆ ਸਾਡੇ ਚਭਾਲ ਦੇ ਜਿੰਨੇ ਮੋਤਬਰ ਨੇ ਸ਼੍ਰੋਮਣੀ ਅਕਾਲੀ ਦਲ ਦੇ ਹੋਰ ਜਿਹੜੇ ਸਾਡੇ ਹਮਦਰਦੀ ਦੇ ਸਾਥੀ ਉਹ ਸਾਰੇ ਇਕੱਠੇ ਹੋਏ ਆ ਸ਼੍ਰੋਮਣੀ ਅਕਾਲੀ ਦਲ ਦਾ ਇੱਥੇ ਮੋਢ ਪਹਿਲੇ ਪ੍ਰਧਾਨ ਸਰਦਾਰ ਸਰਮਨ ਸਿੰਘ ਝਭਾਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਮੋਢੀ ਸੀ ਅਸੀਂ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਚੜ੍ਹਤ ਵਾਸਤੇ ਸਾਡਾ ਸਰਮਨ ਸਿੰਘ ਦੀ ਸੋਚ ਤੇ ਪਹਿਰਾ ਦੇ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਅੱਗੇ ਲਿਆ ਰਹੇ ਹਾਂ ਕਿਉਂਕਿ ਜਿਹੜਾ ਪਿਛਲੇ ਸਮੇਂ ਵਿੱਚ ਕੁਝ ਡਾਊਨਫਾਲ ਆਏ ਸੀ ਉਹ ਝਭਾਲ ਤੋਂ ਫਿਰ ਮੂਵਮੈਂਟ ਗੁੰਦ ਸ਼ੁਰੂ ਹੋਇਆ ਅਸੀਂ ਕਾਮਯਾਬ ਕਰਾਂਗੇ ਹੁਣ ਅਸੀਂ ਸਾਰੇ ਝਭਾਲ ਦੇ ਵਰਕਰ ਜਿੰਨੇ ਵੀ ਹਾਂ ਇਕੱਠੇ ਹੋਏ ਹਾਂ ਕੱਲ ਨੂੰ ਸਾਡੇ ਦਫ਼ਤਰ ਦਾਦ ਘਟਣਾ ਉਹਦੇ ਸਾਨੂੰ ਸਾਰੇ ਲੋਕ ਸਾਰੀ ਪਬਲਿਕ ਸਾਥ ਦੇ ਰਹੀ ਆ ਅਸੀਂ ਵਧੀਆ ਸਾਡੇ ਆਏ ਗਏ ਜਿੰਨੇ ਵੀ ਲੀਡਰ ਆ ਉਹਨਾਂ ਸਨਮਾਨ ਕਰਾਂਗੇ ਔਰ ਤਕੜੇ ਹੋ ਕੇ ਮਿਹਨਤ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਵਾਸਤੇ ਤੇ ਇਲੈਕਸ਼ਨ ਜਿੱਤਾਂਗੇ ਸਾਡੇ ਉਮੀਦਵਾਰ ਪ੍ਰਿੰਸੀਪਲ ਬੀਬੀ ਸੁਭਿੰਦਰ ਕੌਰ ਜੀ ਰੰਧਾਵਾ ਉਹਨਾਂ ਦੀ ਮਿਹਨਤ ਬਹੁਤ ਕਰ ਰਹੀ ਆ ਅਸੀਂ ਨਾਲ ਸਾਥ ਦੇ ਰਹੇ ਆ ਅਸੀਂ ਸਾਰੇ ਤਕੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੀ ਅਕਾਲੀ ਜਲਦੀ ਜਿੱਤ ਵਾਸਤੇ ਉਮੀਦ ਕਰ ਰਹੇ ਆਂ ਸੀਟ ਜਿੱਤਾਂਗੇ ਤੇ ਜਿੱਤਾਂਗੇ ਜਿੱਤਾਂਗੇ